ਇਹ ਬੜਾ ਪਾਰਟੀ ਦਾ 로यल ਵਰਕਰ ਆ ਮੈਂ ਮੌਕਾਪ੍ਰਸਤ ਲੋਕਾਂ ਕੋ ਜਾਂ ਗੱਲਬਦਲੂ ਲੀਡਰਾਂ ਕੋ ਨਹੀਂ ਆ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਨਾਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿੱਥੇ ਜਿੱਨੀ ਚੋਲ ਭਗਵੰਤ ਮਾਨ ਹਾਰੂਗਾ ਔਰ ਹਾਰਨ ਤੋਂ ਬਾਅਦ ਇਹਨੂੰ ਸੀਐਮ ਸਿੱਪ ਤੋਂ ਲਾ ਦੇਣਾ ਜੋ ਪੰਜਾਬ ਦੇ ਲਾਅਨ ਆਰਡਰ ਤੇ ਹਾਲਾਤ ਬਣੇ ਆ ਔਰ ਪੰਜਾਬ ਚ ਜੋ ਟੈਰਰਿਜ਼ਮ ਵਾਲੇ ਦਿਨਾਂ ਤੇ ਜੋ ਹਾਲਾਤ ਬਣੇ ਉਹ ਜੇ ਹਾਲਾਤ ਬਣੇ ਪਏ ਆ ਬਾਰਡਰ ਦਾ ਏਰੀਆ ਹਿੰਦੂਪਾਰਕ ਬਾਰਡਰ ਚ ਇੱਕ ਬੰਦਾ ਮਿਸਿੰਗ ਹੋ ਜੇ ਤੇ ਸਰਕਾਰ ਜਵਾਬ ਦੇਈ ਨਾ ਹੋਵੇ ਐਨ ਆਰ ਆਈ ਪਰਿਵਾਰ ਹੋਵੇ ਐਨ ਆਰ ਆਈ ਮਨਿਸਟਰ ਜਵਾਬ ਨਾ ਦੇਵੇ ਥਿਸ ਇਜ਼ ਅ ਵੈਰੀ ਸੀਰੀਅਸ ਇਸ਼ੂ ਤੁਸੀਂ ਦੇਖ ਰਹੇ ਹੋ ਡੀ 5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਵਿਕਰਮਸੋਹ ਮਜੀਠੀਆ ਜਿੱਥੇ ਜਮੇਰਸਰ ਵਿਖੇ ਪਹੁੰਚੇ ਤੇ ਉਹਨਾਂ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਵੀ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਿਆ ਤਾਂ ਉਹਨਾਂ ਕਹੇ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਮੁਠ ਹੈ 80% ਸ਼੍ਰੋਮਣੀ ਅਕਾਲੀ ਦਲ ਇਕੱਠਾ ਹੈ ਤੇ ਜਿਹੜੇ ਦੂਜੇ ਨੇ ਉਹ ਕਿਸੇ ਦੀ ਚੱਕ ਚਾਏ ਹੋਏ ਨੇ ਤੇ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਮੈਂ ਪਾਰਟੀ ਦੇ ਨਾਲ ਹਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਦੇ ਘਰ ਦੇ ਬਾਹਰ ਪਰ ਉਹਨਾਂ ਨੇ ਜਿਹੜੇ ਦਿਵਿਆਂਗ ਸੀਗੇ ਟੀਚਰ ਜਿਹੜੇ ਮਤਲਬ ਹੈਂਡੀਕੈਪ ਸੀਗੇ ਉਹਨਾਂ ਨੂੰ ਧੋਇਆ ਗਿਆ ਬਹੁਤ ਬੁਰੀ ਤਰ੍ਹਾਂ ਤੁਸੀਂ ਵੀ ਉਹ ਟਵੀਟ ਕੀਤਾ ਉਹ ਬਹੁਤ ਮੰਦ ਭਾਗ ਆ ਸਾਡੇ ਪ੍ਰੋਫੈਸਰ ਸਾਹਿਬ ਨੇ ਭੰਜੀ ਦਾ ਨੌ ਆਪਣਾ ਕੀ ਪ੍ਰੋਫੈਸਰ ਸਾਹਿਬ ਦਾ ਆਪਣਾ ਵਾਲਾ ਕੀ ਨੌ ਜਿਹੜੇ ਕੱਲ ਆਪਾਂ 1158 ਵਾਲੇ ਜਸਵਿੰਦਰ ਕੌਰ ਜੀ ਉਹਨਾਂ ਦੇ ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਤੁਹਾਨੂੰ ਯਾਦ ਹੋਣਾ ਕਿ ਜਿਹੜਾ ਇਹਨਾਂ ਦਾ ਮੰਤਰੀ ਆ ਬੈਂਚ ਉਦੇ ਖਿਲਾਫ ਵੀ ਬਲਵਿੰਦਰ ਕੌਰ ਜਾਂ ਬਲਵਿੰਦਰ ਕੌਰ ਚਨ ਜਿਨ੍ਹਾਂ ਨੇ ਇੱਕ ਪ੍ਰੋਫੈਸ਼ਨ ਨੇ ਸੁਸਾਈਡ ਕਰ ਲਿਆ ਉਸ ਵੇਲੇ ਵੀ ਇਹ ਉਹਨਾਂ ਦੇ ਪ੍ਰਧਾਨ ਨੇ ਭੈਣ ਜੀ ਜਸਵਿੰਦਰ ਕੌਰ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਕਿੰਨਾ ਇੱਕ ਸਾਲ ਲਗਭਗ ਉੱਥੇ ਬਹਿ ਕੇ ਆਪ ਦਾ ਸੰਘਰਸ਼ ਲੜ ਰਹੇ ਜੇ ਅੱਜ ਇਲੈਕਸ਼ਨ ਆਈ ਤੇ ਉਹ ਸੀਐਮ ਸਾਹਿਬ ਨੂੰ ਲੱਭਦੇ ਕਿਉਂਕਿ ਸੀਐਮ ਸਾਹਿਬ ਤਾਂ ਲੱਭਦੇ ਨਹੀਂ ਕਿਤੇ ਦੋ ਤਿੰਨ ਆਰੀ ਉਹ ਤੋਂ ਵੀਡੀਓ ਸਾਂਝੀ ਹੋਈ ਆ ਜਦੋਂ ਵੈਨ ਸਾਹਿਬ ਉਹਨਾਂ ਨੂੰ ਜੂਸ ਪਿਲਾ ਰਿਹਾ ਕਿ ਤੁਹਾਡੀਆਂ ਮੰਗਾਂ ਮੰਨੀਆਂ ਕਿ ਤੁਸੀਂ ਹੁਣ ਆ ਜਾਓ ਉਹ ਬਹਿ ਜਾਂਦੇ ਰਹਿਆ ਇਹ ਫੇਰ ਮੁੱਕ ਜਾਂਦੇ ਰਹੇ ਕੱਲ ਜੇ ਕੋਈ ਪੰਜਾਬ ਦਾ ਧੀਪੋ ਤੁਹਾਡੇ ਕੋਲ ਮੰਗਾਂ ਲੈ ਕੇ ਗਿਆ ਅੰਗ ਹੀ ਨਾ ਉਹਦੇ ਨਾਲ ਤੁਸੀਂ ਇਸ ਤਰੀਕੇ ਦੀ ਖਿੱਚ ਤੂੰ ਕਰੋ ਕੀ ਇਹ ਇਨਸਾਨੀਅਤ ਕੀ ਇਹ ਪੰਜਾਬ ਦੀ ਧਰਤੀ ਨੂੰ ਇਹ ਗੱਲਾਂ ਫੱਬਦੀਆਂ ਨੇ ਭਗਵੰਤਮਾਨ ਦੀ ਬਕਲਾਹਟ ਏਸਲੀ ਵੀ ਹੈ ਜੀ ਕਿਉਂਕਿ ਇਹ ਗੱਲ ਤੈ ਹੈ ਕਿ ਜਿਮਨੀ ਚੋਲ ਭਗਵੰਤ ਮਾਨ ਹਾਰੂਗਾ ਔਰ ਹਾਰਨ ਤੋਂ ਬਾਅਦ ਇਹਨੂੰ ਸੀਐਮ ਸ਼ਿਪ ਤੋਂ ਲਾ ਦੇਣਾ ਇਸ ਲਈ ਤੁਸੀਂ ਵੇਖ ਰਹੇ ਹੋ ਪ੍ਰਚਾਰ ਸੀਐਮ ਟੱਬਰ ਹੀ ਕਰ ਰਿਹਾ ਹੈ ਪਾਰਟੀ ਨਹੀਂ ਕਰਦੀ ਪਾਰਟੀ ਨੇ ਆਪ ਦਾ ਆਮ ਆਦਮੀ ਪਾਰਟੀ ਨੇ ਇਸ ਕੰਮ ਤੋਂ ਕੀਤਾ ਕਿਨਾਰਾ ਕਿਉਰ ਕੁਲਤਾਰ ਸਿੰਘ ਸੰਧਵਾ ਸਾਹਿਬ 10 ਤਰੀਕ ਤੋਂ ਬਾਅਦ ਜਿਹੜਾ ਰਿਜ਼ਲਟ ਆਉਣਾ ਛੋਡੇ ਪੰਜਾਬ ਦੇ ਨਵੇਂ ਸੀਐਮ ਹੋ ਸਕਦੇ ਇਸ ਗੱਲ ਦੀ ਚਰਚਾ ਇਸ ਲਈ ਵੀ ਆ ਕਿ ਦਵਾਈਆਂ ਕੀੜੇ ਮਾਰ ਦਵਾਈਆਂ ਦਾ ਇੱਕ ਵੱਡਾ ਸੈਮੀਨਾਰ ਹੋਵੇ ਉਸ ਸੈਮੀਨਾਰ 'ਚ ਐਗਰੀਕਲਚਰ ਮਨਿਸਟਰ ਹੋਣ ਖੁੱਡੀਆਂ ਸਾਹਿਬ ਉਸ ਸੈਮੀਨਾਰ 'ਚ ਡਾਕਟਰ ਬਲਬੀਰ ਸਿੰਘ ਜੀ ਹੋਣ ਹੈਲਥ ਮਨਿਸਟਰ ਤੇ ਉਸ ਸੈਮੀਨਾਰ ਦੀ ਪ੍ਰਧਾਨਗੀ ਕਰ ਰਹੇ ਹੋਣ ਸਪੀਕਰ ਸਾਹਿਬ ਇੱਕ ਪ੍ਰੈਸ ਸਟੇਟਮੈਂਟ ਨਿਕਲਦੀ ਆ ਕੀੜੇ ਮਾਰ ਦਵਾਈਆਂ ਦੇ ਉਲਟ ਉਹਨਾਂ ਕੰਪਨੀਆਂ ਦੇ ਖਿਲਾਫ ਕੀ ਪਾਈ ਇਹ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੀਆਂ ਲੋਕਾਂ ਦਾ ਨੁਕਸਾਨ ਕਰ ਰਹੀਆਂ ਜਾਨੀ ਮਾਲੀ ਉਸ ਪ੍ਰੈਸ ਨੋਟ ਨੂੰ ਰੋਕਿਆ ਜਾਂਦਾ ਹੁਣ ਗੱਲਾਂ ਦੋ ਸਪਸ਼ਟ ਹੁੰਦੀਆਂ ਨੇ ਖਬਰ ਚਲਾਉਣ ਤੋਂ ਵੀ ਰੋਕਿਆ ਜਾਂਦਾ ਖਬਰ ਚਲਾਉਣ ਤੋਂ ਰੋਕਿਆ ਜਾਂਦਾ ਸਪੀਕਰ ਸਾਹਿਬ ਦਾ ਦਫਤਰ ਉਹਦੇ 'ਚ ਜਵਾਬ ਤਲਬ ਵੀ ਕਰਦਾ ਕਿ ਮੇਰਾ ਪ੍ਰੈਸ ਨੋਟ ਕਿਉਂ ਰੋਕਿਆ ਉਹ ਰੋਕਣ ਦੇ ਕਾਰਨ ਤਾਂ ਦੋ ਹੀ ਹੋ ਸਕਦੇ ਆ ਇੱਕ ਤਾਂ ਭਗਵੰਤ ਮਾਨ ਦੀ ਬਕਲਾਹਟ ਕਿ ਸਪੀਕਰ ਕਿਥੇ ਲੋਕਾਂ ਦੇ ਮੁੱਦੇ ਵੱਧ ਜਾਗਰ ਕਰ ਰਿਹਾ ਅੱਗੇ ਨਾ ਲੰਘ ਜੇ ਤੇ ਸਪੀਕਰ ਕਿਥੇ ਹੁਣ ਮੁੱਖ ਮੰਤਰੀ ਦੀ ਕੁਰਸੀ ਦੇ ਨੇੜੇ ਨਾ ਪਹੁੰਚ ਜੇ ਤੇ ਤੀਜਾ ਕੀ ਜਾ ਭਗਵੰਤ ਮਾਨ ਉਹ ਜਿਹੜੀ ਦਵਾਈਆਂ ਬਣਾਉਣ ਵਾਲੀਆਂ ਕੰਪਨੀਓਂਾਂ ਤੋਂ ਪੈਸੇ ਖਾ ਰਿਆ ਤਾਂ ਉਹਨਾਂ ਦੀ ਮਦਦ ਕਰ ਰਿਆ ਇਹ ਤਾਂ ਭਗਵੰਤ ਮਾਨ ਹੀ ਦੱਸੇ ਅੰਦਰੂਨੀ ਜੰਗ ਖਾਨਾ ਜੰਗੀ ਇੰਨੀ ਤੇਜ਼ ਹੋ ਗਈ ਆਮ ਆਦਮੀ ਪਾਰਟੀ 'ਚ ਕਿ ਸਾਰੀ ਪਾਰਟੀ ਇਸ ਕੰਮ ਨੂੰ ਲੱਗੀ ਆ ਕਿ ਇਹ ਹਰੇ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜੇ ਪੰਜਾਬ ਦਾ ਬਚਾਅ ਹੋ ਜੇ ਜੇ ਬਦਲ ਜਾਂਦੇ ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾ ਸਾਹਿਬ ਦਾ ਭਗਵੰਤ ਸਿੰਘ ਮਾਨ ਦਾ ਤਾਂ ਉਹ ਆਪਕੋ ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੀ ਜਿਹੜਾ ਪਾਰਟੀ ਆ ਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਕੋਣ ਕੋਣ ਵਿਰੋਧੀ ਤੇ ਰਹੇਗਾ ਜੀ ਵਿਰੋਧੀ ਤੇ ਤਾਂ ਬਹੁਤ ਕੁਝ ਕਹੀ ਜਾਵੇ ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ ਮੇਰਾ ਵੀਰ ਮੇਰਾ 11 ਜੂਨ ਦਾ ਕਾਰਜਕਰਤਾ ਨੇਕੀ ਤੋਂ ਹੀ ਆਪਦੇ ਮਾਤਾ ਪਿਤਾ ਦੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ ਉਹ ਵੀ ਬਿਰਧ ਹੋਏ ਆ ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ ਮੈਂ ਬੜਾ ਪਾਰਟੀ ਦਾ ਲਾਇਲ ਵਰਕਰ ਆ ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ ਸਭ ਇਕੱਠੇ ਹੋ ਕੇ ਸ਼ਰੋਮਨੀਅ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜੋਰ ਪਾਓ ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਯਾਨੀ ਹਰਪ੍ਰੀਤ ਸਿੰਘ ਨੇ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ ਆਕਾਲੀ ਦਲ ਨੂੰ ਇਕੱਠੇ ਨਹੀਂ ਦੋ ਫਾੜ ਨਹੀਂ ਆ ਜੀ ਆਕਾਲੀ ਦਲ 80% 90% ਇਕੱਠਾ ਜਿਹੜੇ ਕੁਝ ਜੀ ਨੇ ਚਲੋ ਬਗਾਨੇ ਨਹੀਂ ਮੈਂ ਕਹੂੰਗਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀਆਂ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ ਸਾਨੂੰ ਇੱਥੇ ਵੀ ਗਰਲ ਮਿਲ ਕੇ ਕੰਮ ਕਰਨ ਦੀ ਲੋਕਾਂ ਦੇ ਅੰਦੋਲਨ ਦੇ ਸਾਥ ਦੇਣ ਤੋਂ ਬਾਅਦ ਲਗਾਤਾਰ ਕਾਲੀਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਨਹੀਂ ਦੇਖੋ ਕਈ ਕਾਰ ਬਣੇ ਆ ਜੀ ਕਿਸਾਨੀ ਮੁੱਦਾ ਵੀ ਆ ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ ਉਹ ਆਪਦੀਆਂ ਸਾਜਸ਼ਾ ਲੁੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਝ ਸਾਜਸ਼ਣ ਰਚੀਆਂ ਜਾ ਰਹੀਆਂ ਉਹ ਸਾਜ਼ਿਸ਼ ਦਾ ਇਸ਼ਾਰਾ ਮੈਂ ਸਮਝਦਾ ਨਾ ਲੋਕ ਬਣ ਸਿਆਣੇ ਰਹਿਣ ਸੂਝਵਾਨ ਰਹਿਣ ਧੰਨਵਾਦ ਥੈਂਕ ਯੂ ਸਰ ਵੀ ਮੰਗੇ ਜਾਂਦਾ ਹਾਲ ਤੱਕ ਸਾਹਿਬ ਤੋਂ ਪੂਰੇ ਹਾਲਾਤਾਂ ਨੂੰ ਕਿਦਾਂ ਦੇਖਦੇ ਹੋ ਕੋ ਅੱਜ ਦਾ ਜਿਹੜਾ ਮੁੱਦਾ ਹੈ ਨਾ ਜੀ ਜੋ ਪੰਜਾਬ ਦੇ ਲਾਅ ਨਾ ਆਰਡਰ ਦੇ ਹਾਲਾਤ ਬਣੇ ਆ ਔਰ ਪੰਜਾਬ ਚ ਜੋ ਟੈਰਰਿਜ਼ਮ ਵਾਲੇ ਦਿਨਾਂ ਤੇ ਜੋ ਹਾਲਾਤ ਬਣੇ ਉਹ ਜੇ ਹਾਲਾਤ ਬਣੇ ਪਏ ਆ ਬਾਰਡਰ ਦਾ ਏਰੀਆ ਇੰਡੋਪਾਕ ਬਾਰਡਰ ਚ ਇੱਕ ਬੰਦਾ ਮਿਸਿੰਗ ਹੋ ਜੇ ਤੇ ਸਰਕਾਰ ਜਵਾਬ ਦੇ ਹੀ ਨਾ ਹੋਵੇ ਐਨਆਰਆਈ ਪਰਿਵਾਰ ਹੋਵੇ ਐਨਆਰਆਈ ਮਿਨਿਸਟਰ ਜਵਾਬ ਨਾ ਦੇਵੇ ਥਿਸ ਇਜ਼ ਅ ਵੈਰੀ ਸੀਰੀਅਸ ਇਸ਼ੂ ਦੂਜੀ ਗੱਲ ਭਗਵੰਤਮਾਨ ਜਲੰਧਰ ਦੀ ਚੌਂ ਚ ਫਿਰਦਾ ਜਲੰਧਰ ਦੀ ਚੌਂ ਚ ਉਹਨਾਂ ਦੇ ਚਹੇਤੇ ਉਹਨਾਂ ਦਾ ਅਨਮੋਲ ਹੀਰਾ ਜਿਹਨੂੰ ਉਹਨਾਂ ਨੇ 2022 ਚ ਆਪ ਹੈਂਡ ਪਿਕ ਕੀਤਾ ਟਿਕਟ ਦਿੱਤੀ ਉਹ ਐਮਐਲਏ ਬਣੇ ਸ਼ੀਤਲ ਅਰੰਗਾਲ ਜੀ ਉਹਨਾਂ ਨੇ ਉਸ ਵੇਲੇ ਐਡਾ ਪਿਆਰ ਸੀ ਉਹਨਾਂ ਦੀ ਮੈਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਨੇ ਕਿ ਉਹ ਸ਼ੀਤਲ ਜੀ ਨੇ ਇਹ આરોਪ ਲਾਇਆ ਕਿ ਲੋਟ ਆਪਰੇਸ਼ਨ ਲੋਟਸ ਭਾਜਪਾ ਕਰਦੀ ਸੀ ਸਾਨੂੰ 25-25 ਕਰੋੜ ਦਾ ਆਫਰ ਸੀ ਉਹਦੀ ਸ਼ਿਕਾਇਤ ਸੀਐਮ ਸਾਹਿਬ ਨੇ ਆਪ ਹਰਪਾਲ ਚੀਮਾ ਨੰਬਰ 2 ਇਨ ਕੈਬਨਿਟ ਫਾਈਨੈਂਸ ਮਿਨਿਸਟਰ ਦੀ ਡਿਊਟੀ ਲਈ ਡੀਜੀਪੀ ਕੇ ਸਾਹਿਬ ਕੋਲ 15 ਵੀ ਐਮਐਲਏ ਗਏ ਸਰਦਾਰ ਬੋਧਰਾਮ ਜੀ ਬੋਧਰਾ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਨਾਲ ਗਏ ਪਰਚਾ ਦਰਜ ਹੋਇਆ ਰਿਜ਼ਲਟ ਜ਼ੀਰੋ ਆਇਆ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਤਗੜੇ ਹੋ ਕੇ ਆਪ ਦੇ ਮੁੱਛ ਦੇ ਵਾਲ ਦੀ ਆਪ ਦੇ ਅਨਮੋਲ ਹੀਰੇ ਦੀ ਭਗਵੰਤ ਮਾਨ ਸਾਹਿਬ ਨੇ ਸ਼ਿਫਟ ਕੀਤੀ ਕਿ ਬੰਦਾ ਨਹੀਂ ਡੋਲਿਆ ਇਹ ਖਲੋਤਾ ਰਿਹਾ ਔਰ ਉਸ ਬੰਦੇ ਨੇ ਅੱਜ ਭਗਵੰਤ ਮਾਨ ਤੇ આરોਪ ਲਾਇਆ ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹੁਣ ਦੱਸ ਭਾਈ ਤੇਰੇ ਅਨਮੋਲ ਹੀਰਾ ਹੁਣ ਤਾਂ ਤੇਰੇ ਤੇ ਇਲਜ਼ਾਮ ਲਾ ਰਿਹਾ ਕਿ ਜਿੰਨਾ ਲੋਟਰੀ ਦਾ ਸ਼ਟਾ ਬਾਜ਼ਾਰ ਜੋ ਸ਼ਰਾਬ ਮਾਪਿਆ ਸਾਰਾ ਕੁਝ ਕੌਣ ਚਲਾ ਰਿਹਾ ਸੀਐਮ ਸਾਹਿਬ ਦਾ ਪਰਿਵਾਰ ਚਲਾ ਰਿਹਾ ਐਮਐਲਆ ਦਾ ਨੌਂ ਨੇ ਲੈਤਾ ਹੁਣ ਇਹ ਸਾਰਾ ਵਿਸ਼ਾ ਐਡਾ ਡੇਂਜਰਸ ਹੋ ਗਿਆ ਕਿ ਜਦੋਂ ਹੁਣ ਉਹਦੀ ਇਨਕੁਆਇਰੀ ਕੌਣ ਕਰੂ ਚੀਫ ਮਿਨਿਸਟਰ ਸਾਹਿਬ ਆਪ ਕਮਾਲ ਹੋ ਗਈ ਫਿਰ ਤਾਂ ਆਪ ਹੀ ਜੱਜ ਆਪ ਹੀ ਮੁਜਰਮ ਤੇ ਆਪ ਹੀ ਵੈਚਲਾ ਆਪ ਹੀ ਵਕੀਲ ਇਹ ਹਾਲਾਤ 'ਚ ਉਹਦੀ ਇੰਡੀਪੈਂਡੈਂਟ ਇਨਕੁਆਇਰੀ ਔਰ ਇੰਡੀਪੈਂਡੈਂਟ ਇਨਕੁਆਇਰੀ ਐਸ ਲਈ ਵੀ ਜ਼ਰੂਰੀ ਆ ਕੱਲ ਸੀਐਮ ਸਾਹਿਬ ਉਹਨੂੰ ਦਬਕਾ ਮਾਰ ਰਹੇ ਆ ਚੈਲੰਜ ਕੀਤਾ ਨਾ ਨਾ ਧਮਕਾ ਮਾਰ ਰਿਹਾ ਕਿ ਤੇਰੇ ਜਿਹੜੇ ਡਰੱਗ ਦੇ ਕੇਸ ਨੇ ਨਾ ਮੈਂ ਦੱਸੂ ਤੇ ਡਰੱਗ ਦੇ ਕੇਸ ਤਾਂ ਜਾਗਰ ਹੋਈ ਸੀ ਜਦੋਂ ਤੇਰੇ ਨਾਲ ਸੀ ਭਗਵੰਤ ਮਾਨ ਉਦੋਂ ਤੂੰ ਇਹਨੂੰ ਥਾਪੀਆਂ ਦਿੰਦਾ ਸੀ ਮਤਲਬ ਡਰੱਗਾਂ ਵਾਸਤੇ ਮਾਫ ਪੰਡ ਦੋਰੇ ਕਿ ਜਦ ਤੱਕ ਤਾਂ ਉਹ ਆਮ ਆਦਮੀ ਪਾਰਟੀ 'ਚ ਸੀ ਉਹਨੂੰ ਸਭ ਮਾਫ ਅੱਜ ਉਹਨੂੰ ਤੂੰ ਧਮਕੇ ਮਾਰਨ ੜਿਆ ਉਦੋਂ ਪਰਚਾ ਕਿਉਂ ਨਾ ਦਿੱਤਾ ਸੋ ਸੀਐਮ ਸਾਹਿਬ ਦੀ ਵੀ ਕਾਰਗੁਜ਼ਾਰੀ ਲਾਅ ਐਂਡ ਆਰਡਰ ਨੂੰ ਲੈ ਕੇ ਅੱਜ ਦੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਪੂਰੀ ਸਰਕਾਰ ਜਲੰਧਰ ਦੇ ਵਿੱਚ ਡਟੀ ਐ ਸੀਐਮ ਸਾਹਿਬ ਨੇ ਘਰ ਵੀ ਲੈ ਲਿਆ ਕਿੰਨਾ ਕੁ ਜਾ ਨਹੀਂ ਸਰਕਾਰ ਪੂਰੀ ਡਟੀ ਐ ਤਾਂ ਮੈਨੂੰ ਨਹੀਂ ਪਤਾ ਦੋ ਮੰਤਰੀ ਨਹੀਂ ਲੱਭ ਰਹੇ ਉੱਥੇ ਇੱਕ ਬਲਕਾਰ ਚੋ ਜਿਹਦੀ ਬੜੀ ਖਤਰਨਾਕ ਵੀਡੀਓ ਸਾਹਮਣੇ ਪਹਿਲੀ ਵਾਰੀ ਵੇਖ ਰਹੇ ਆ ਜੀ ਸਟਾਰ ਪ੍ਰਚਾਰਕ ਉੱਥੇ ਲੱਭ ਹੀ ਨਹੀਂ ਰਿਹਾ ਹੁਣ ਜਲੰਧਰ ਦੀ ਜਿਮਨੀ ਚੋਲ ਹੋਵੇ ਜਲੰਧਰ ਦਾ ਮੰਤਰੀ ਹੋਵੇ ਤੇ ਉੱਥੇ ਜਾਵੇ ਨਾ ਸਰਕਾਰ ਦਾ ਤਾਂ ਇਤੋਂ ਹੀ ਹਾਲ ਵੇਖ ਲਓ ਕੀ ਆ ਉਹਨੂੰ ਘਰੇ ਬੰਦ ਕੀਤਾ ਨਜ਼ਰਬੰਦ ਕੀਤਾ ਤੂੰ ਨਾ ਬਾਹਰ ਆ ਜੀ ਇੱਕੋ ਘਟਾਰੂ ਚੱਕ ਤੋਂ ਵੋਟਾਂ ਮੰਗਾ ਲੈਣੀ ਹੈ। ਇਹ ਉਹਨੂੰ ਨਜ਼ਰਬੰਦ ਕੀਤਾ ਕਮਾਲ ਦੀ ਗੱਲ ਹੈ ਯਾਰ ਇਹ ਕੀ ਹੋਕੀ ਰਿਹਾ। ਬਾਕੀ ਬਾਰੇ ਨਾ ਪਹੁੰਚਿਆ ਸੀ ਕਾਲ ਤੱਕ ਸਜੇ। 9.5 ਲੱਖ 5 ਲੱਖ ਦੇ ਨੇੜੇ ਤੇੜੇ ਕਰਜ਼ਾ ਪਹੁੰਚ ਜਾਣਾ। ਸਬਸਿਡੀ ਦਿੱਤੀ ਨਹੀਂ ਜਾ ਰਹੀਆਂ, ਤਨਖਾਹਾਂ ਆ ਨਹੀਂ ਰਹੀਆਂ। ਡਿਵੈਲਪਮੈਂਟ ਹੋ ਨਹੀਂ ਰਹੀ ਕਿਉਂਕਿ ਕਰਜ਼ੇ ਤੇ ਖਰਚ ਖਜ਼ਾਨੇ 'ਚ ਪੈਸਾ ਹੀ ਕੋਈ ਨਹੀਂ। ਲੋਨ ਆਰਡਰ 0 ਸੂਬੇ ਦੇ ਫਿਜ਼ੀਕਲ ਹਾਲਾਤ 0 ਵੈਲਫੇਅਰ ਸਕੀਮਾਂ ਬੰਦ ਲੋਕਾਂ ਨੂੰ ਤਨਖਾਹਾਂ ਮਿਲ ਨਹੀਂ ਰਹੀਆਂ ਟੀਏ ਡੀਏ ਪੈਨਸ਼ਨ ਤਨਖਾਹਾਂ 'ਚ ਵਾਅਦਾ ਕੋਈ ਸੋਚ ਹੀ ਨਹੀਂ ਸਕਦਾ ਇੰਨਾਂ ਹਾਲਾਤਾਂ 'ਚ ਤੁਸੀਂ ਸਮਝਦੇ ਹੋ ਕਿ ਪੰਜਾਬ 'ਚ ਕੋਈ ਗਵਰਨੈਂਸ ਨਾ ਦੀ ਚੀਜ਼ ਬੈਗੀ ਪੰਜਾਬ ਤਾਂ ਆਈਸੀਯੂ 'ਚ ਲੱਗਿਆ ਪਿਆ ਸੌ ਚੁੱਕਣ ਜਾ ਰਹੇ ਨੇ ਇਹੋਕੀ ਲੰਬੀ ਤਸ਼ੱਦਦ ਜਿਹੜੀ ਪਰਿਵਾਰ ਨੂੰ ਚੱਲਣੀ ਪਈ ਹੈ ਸੌ ਚੁੱਕਣ ਦੇਖੋ ਇਸ ਤਰ੍ਹਾਂ ਮੈਂਬਰ ਪਾਰਲੀਮੈਂਟ ਬਣੇ ਨੇ ਲੋਕਾਂ ਨੇ ਬਣਾਇਆ ਸੌ ਚੁੱਕਣਾ ਸੰਵਿਧਾਨਿਕ ਹਾਕਾ ਸੰਵਿਧਾਨ ਦੀ ਸੋਚ ਚੁੱਕ ਕੇ ਆਪ ਦੀ ਕੱਲ ਉਹਨਾਂ ਨੇ ਐਮਪੀ ਦੀ ਸ਼ੁਰੂਆਤ ਕਰਨੀ ਹੈ ਸੰਵਿਧਾਨ 'ਚ ਭਰੋਸਾ ਉਹਨਾਂ ਨੇ ਆਪ ਦਾ ਦਿਖਾਉਣਾ ਚੰਗੀ ਗੱਲ ਹੈ ਜੀ ਇੱਥੇ ਮਾੜੀ ਗੱਲ ਸੋ ਵਿਕਰਮ ਸੋ ਮਜੀਠੀਆ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ ਉਹਨਾਂ ਕਿਹਾ ਕਿ ਜੇਕਰ ਜਲੰਧਰ ਦੀ ਜਿਮਨੀ ਚੋਣ ਹਾਰਦੇ ਨੇਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੁਰਸੀ ਖਤਰੇ ਦੇ ਵਿੱਚ ਆਵ ਜਾਵੇਗੀ ਤੇ ਪੰਜਾਬ ਦੇ ਲੋਕਾਂ ਨੂੰ ਨਵਾਂ ਮੁੱਖ ਮੰਤਰੀ ਮਿਲੇਗਾ ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ5 ਚੈਨਲ ਪੰਜਾਬੀ ਨਿਰਪੱਖ ਰਹਾ ਆਜ਼ਾਦ ਹਾਂ ਸੱਚ ਕਹਾ ਗੱਲ ਕਰਾਂਗੇ ਸਿਆਸੀ ਹਵਾ ਦੀ ਕੋਣ ਕੇ ਹੁਕਮ ਰਾਨਾ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕਿਸਾਂ ਕੇ ਕੋਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਥ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਬਣਾਂਗੇ ਪੰਜਾਬ ਦੀ ਆਵਾਜ਼ ਬਣ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਤ ਬਣਾਂਗੇ ਬੁਲੰਦ ਆਵਾਜ਼ ਜੇ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਮਾਂ। ਜਲਨੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਰ। ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਐ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? B5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਧਰਮ, ধরੋਹਾਰ, ਸਿਹਤ ਐ ਸੰਸਕ੍ਰਿਤੀ ਕੀ ਹੋਗੀ ਬਾਤ? ਅਬ B5 ਚੈਨਲ ਹਿੰਦੀ ਵੀ ਹੋਗਾ ਸਾਥ। B5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਤਾ ਜੀ ਮੈਂ ਹਕੁਮਤ ਰਾਜ ਨੂੰ ਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜੋ ਲਾਂਚ ਹੋ ਚੁੱਕਾ ਹੈ ਕੈਨੇਡਾ ਵਿੱਚ